ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਲੋਕਾਂ ਨੂੰ ਵੱਖ-ਵੱਖ ਤੀਰਥ ਸਥਾਨਾਂ ਤੇ ਮੁਫਤ ਦਰਸ਼ਨ ਕਰਵਾਉਣ ਲਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਸ਼ੁਰੂ ਕਰਕੇ ਲੋਕਾਂ ਨੂੰ ਇੱਕ ਵੱਡਾ ਤੋਹਫ਼ਾ ਦਿੱਤਾ ਹੈ ਅਤੇ ਇਸ ਸਕੀਮ ਅਧੀਨ ਹੁਣ ਕੋਈ ਵੀ ਨਾਗਰਿਕ ਮੁਫਤ ਵਿੱਚ ਤੀਰਥ ਸਥਾਨਾਂ ਦੇ ਦਰਸ਼ਨ ਕਰ ਸਕਦਾ ਹੈ ਮੈਂ ਧੰਨਵਾਦ ਕਰਨਾ ਚਾਹਾਂਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਿਨ੍ਹਾਂ ਨੇ ਤੀਰਥ ਯਾਤਰਾ ਸਕੀਮ ਸ਼ੁਰੂ ਕੀਤੀ ਜਿਵੇਂ ਤੁਸੀਂ ਦੱਸਿਆ ਕਿ ਕਈ ਸਾਡੇ ਬਜ਼ੁਰਗ ਨੌਜਵਾਨ ਵੀ ਸਾਡੀਆਂ ਮਾਤਾ ਮਾਂ ਭੈਣਾਂ ਉਹਨਾਂ ਦੇ ਮਨ ਦੇ ਵਿੱਚ ਪੰਜਾਬੀਆਂ ਦੇ ਇੱਕ ਹੁੰਦਾ ਕਿ ਅਸੀਂ ਤੀਰਥ ਯਾਤਰਾ ਜਾਣਾ ਔਰ ਕਿਸੇ ਕਾਰਨ ਕਾਰਨ ਉਹ ਤੀਰਥ ਯਾਤਰਾ ਨਹੀਂ ਜਾ ਸਕਦੇ ਸੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਬਹੁਤ ਵਧੀਆ ਪ੍ਰਬਾਲਾ ਕੀਤਾ ਹੁਣ ਕੋਈ ਸਾਡਾ ਇਸ ਤਰ੍ਹਾਂ ਦਾ ਬਜ਼ੁਰਗ ਮਾਤਾ ਭੈਣ ਭਰਾ ਨਹੀਂ ਰਹੂਗਾ ਜਿਹਦੇ ਮਨ ਚ ਵਿੱਚ ਹੋਊਗਾ ਕਿਸੀ ਅਤਰਾ ਤੇ ਜਾਣਾ ਨਾ ਜਾ ਸਕੇ ਸਰਕਾਰ ਨੇ ਸਾਰੀ ਸੁਵਿਧਾਾਂ ਮੈਂ ਦੇਖੋ ਨਾਲ ਦੀ ਨਾਲ ਬੱਸਾਂ ਤੇ ਟレイン ਦਾ ਇੰਤਜ਼ਾਮ ਹੋ ਹੀ ਰਿਹਾ ਨਾਲ ਜਨਾਂ ਨੂੰ ਖਾਣੇ ਪੀਣੇ ਦਾ ਤੇ ਰਹਿਣ ਸਹਿਣ ਦਾ ਔਰ ਬਹੁਤ ਵਧੀਆ ਇੰਤਜ਼ਾਮ ਕੀਤੇ ਗਏ ਨੇ ਸੋ ਪੰਜਾਬ ਸਰਕਾਰ ਦਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹਰਤਾ ਸ਼੍ਰੀ ਫਤਿਹਗੜ੍ਹ ਸਾਹਿਬ ਵੱਲੋਂ ਜਿਨ੍ਹਾਂ ਨੇ ਦਿੱਲੀ ਤੇ ਅਤਰਾ ਸਕੀਮ ਸ਼ੁਰੂ ਕਰਕੇ ਸਾਡੇ ਲੋਕਾਂ ਨੂੰ ਮਾਨਦਤ ਦਿੱਖ ਦਿੱਤਾ ਕਿੱਥੇ ਨੂੰ ਕਿੱਥੇ ਡੱਕਦੇ ਹੋ ਇਹ ਜਿਵੇਂ ਤੁਸੀਂ ਪੜ੍ਹੇ ਹੋਣਾ ਅਖਬਾਰਾਂ ਦੇ ਵਕ ਵਕ ਥਾਂ ਤੇ ਜਾਣੀ ਹੈ ਜਿਹੜੀ ਅੱਜ ਵੀ ਬੱਸ ਹੈ ਉਹ ਪਹਿਲਾ ਸ੍ਰੀ ਅਮਰਸਰ ਸਾਹਿਬ ਜਾਊਗੀ ਅੱਜ ਇੱਥੇ ਨਾਈਟਸਟੇ ਹੈ ਉਹ ਤੋਂ ਬਾਅਦ ਫਿਰ ਕੱਲ ਆਨੰਦਪੁਰ ਸਾਹਿਬ ਹੁੰਦੇ ਹੋਏ ਵਾਪਸ ਆਉਣਗੇ ਜਿੰਦਰ ਸਿੰਘ ਪੁੱਤਰ ਅਮਰ ਸਿੰਘ ਪਿੰਡ ਜੱਲਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਆਏ ਤੇ ਅੱਜ ਅਸੀਂ ਮਾਨ ਸਰਕਾਰ ਵੱਲੋਂ ਜਿਹੜੀ ਫ੍ਰੀ ਸੇਵਾ ਕੀਤੀ ਗਈ ਹੈ ਟੂਰਿਸਟ ਵਾਸਤੇ ਬਜ਼ੁਰਗਾਂ ਵਾਸਤੇ ਉਹਦੇ ਵਿੱਚ ਅਮਰ ਸਾਹਿਬ ਤੇ ਹੋਰ ਆਨੰਦਪੁਰ ਸਾਹਿਬ ਜਾਂ ਜਿਸ ਤਰ੍ਹਾਂ ਵੀ ਐ ਹੋਰ ਤਲਵੰਡੀ ਸਾਹਿਬ ਉਹਦੇ ਟੂਰ ਦੇ ਵਾਸਤੇ ਚੱਲੇ ਆ ਇਹ ਬੱਸ ਸਰਵਿਸ ਹੈ ਜਿਹੜੀ ਗਰੀਬ ਆਦਮੀਆਂ ਵਾਸਤੇ ਤੇ ਆਮ ਬਜ਼ੁਰਗਾਂ ਵਾਸਤੇ ਬਹੁਤ ਫਾਇਦੇਮੰਦ ਹੈ ਜਿਹਨੇ ਜਿਹੜਾ ਕਦੇ ਆਪਣੇ ਖਰਚੇ ਤੇ ਨਹੀਂ ਜਾ ਸਕਦਾ ਉਹ ਵੀ ਇਸ ਦੇ ਵਿੱਚ ਆਪਣੇ ਦਰਸ਼ਨ ਕਰ ਸਕਦਾ ਧਾਮਾਂ ਦੇ ਫਜ਼ੂਰ ਸਾਹਿਬ ਦੇ ਹੋਰ ਸਾਰੇ ਬਹੁਤ ਵਧੀਆ ਇਹਨਾਂ ਨੇ ਪ੍ਰਬਾਲਾ ਕੀਤਾ ਤੇ ਅਸੀਂ ਵੀ ਅੱਜ ਮਾਨ ਸਾਹਿਬ ਦਾ ਸ਼ੁਕਰੀਆ ਕਰਦੇ ਆ ਰਾਏ ਸਾਹਿਬ ਦਾ ਸ਼ੁਕਰੀਆ ਕਰਦੇ ਆ ਇਹ ਨਾ ਦੇ ਏਰੀਏ ਦੇ ਵਿੱਚੋਂ ਅਸੀਂ ਫਤੇਗੜ ਸਾਹਿਬ ਦੇ ਵਿੱਚੋਂ ਹਾਂ ਤੇ ਉਹਨਾਂ ਦੀ ਰਹਿਣ ਹਿਸਤ ਦਾ ਅਸੀਂ ਅੱਜ ਸਫਰ ਦੇ ਦਿੱਤੇ ਜਾ ਰਹੇ ਹਾਂ ਤੇ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ ਸਰਕਾਰ ਦਾ ਵੀ ਤੇ ਅੱਛੇ ਕੰਮ ਕਰ ਰਹੇ ਨੇ ਬਜ਼ੁਰਗਾਂ ਵਾਸਤੇ ਅੱਜ ਅਸੀਂ ਜਾ ਰਹੇ ਹਾਂ ਸਾਰੀ ਸੰਗਤ ਜਾ ਰਹੀ ਹੈ ਫ੍ਰੀ ਲੰਗਰ ਫ੍ਰੀ ਸੇਵਾ ਫ੍ਰੀ ਰਹਿਣ ਦਾ ਸਭ ਕੁਝ ਜਿਹੜਾ ਇੰਤਜ਼ਾਮ ਹੈ ਇਹ ਸਾਰਾ ਸਰਕਾਰ ਨੇ ਕੀਤਾ ਬਜ਼ੁਰਗਾਂ ਵਾਸਤੇ ਜਿਹੜੀ ਅਸੀਂ ਸਲਾਹਾ ਕਰਦੇ ਹਾਂ ਬਹੁਤ ਬਹੁਤ ਧੰਨਵਾਦ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕਰਨਾਲ ਕਰ ਬੋਲ ਰਹੀ ਹਾਂ ਪਿੰਡ ਦਾ ਚੀਕ ਨਾ ਤੇ ਸਰਕਾਰ ਦਾ ਭਗਵਾਨ ਤੋਂ ਅਸਤਾਗ ਦਾ ਜੀ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਾਨੂੰ ਫ੍ਰੀ ਯਾਤਰਾ ਕਰਾ ਰਹੇ ਨੇ ਤੇ ਹਰਮੰਦਰ ਸਾਹਿਬ ਤੇ ਹੋਰ ਗੁਰਦੁਆਰਿਆਂ ਦੇ ਦਰਸ਼ਨ ਕਰਾ ਰਹੇ ਹਾਂ ਤੇ ਉਹਨਾਂ ਦਾ ਬਹੁਤ ਦਿਨੋਂ ਤਾਂ ਬਾਦ ਕਰ